Firozpur ਪੁਲਿਸ ਨੇ ਮਾੜੇ ਅਨਸਰਾਂ ਦੇ ਖਿਲਾਫ ਅਲੱਗ-ਅਲੱਗ ਮੁਹਿੰਮਾਂ ਜਿਹੜੀਆਂ ਉਹ ਚਲਾਈਆਂ ਹੋਈਆਂ। ਲਗਾਤਾਰ ਚੋਰਾਂ ਨੂੰ ਵੀ ਜਿਹੜਾ ਉਹ ਕਾਬੂ ਕੀਤਾ ਜਾ ਰਿਹਾ। ਇਸੇ ਕੜੀ ਦੇ ਤਹਿਤ Firozpur ਦੇ ਥਾਣਾ ਸਿਟੀ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਜਿਹੜੀ ਉਹ ਹਾਸਲ ਹੋਈ ਆ। ਇੱਕ ਚੋਰ ਗਰੋਹ ਨੂੰ ਜਿਹੜਾ ਕਾਬੂ ਕੀਤਾ ਤੇ ਉਹਨਾਂ ਕੋਲੋਂ ਚੋਰੀ ਦੇ 14 ਮੋਟਰਸਾਈਕਲ ਜਿਹੜੇ ਆ ਉਹ ਬਰਾਮਦ ਕੀਤੇ ਆ। ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ Firozpur ਦੇ ਥਾਣਾ ਸਿਟੀ ਦੀਆਂ ਹਨ, ਜਿੱਥੇ ਪੁਲਿਸ ਨੇ ਇੱਕ ਚੋਰ ਗਰੋਹ ਨੂੰ ਜਿਹੜਾ ਕਾਬੂ ਕੀਤਾ ਤਾਂ ਉਹਨਾਂ ਕੋਲੋਂ 14 ਚੋਰੀ ਕੀਤੇ ਹੋਏ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਆ ਤੇ ਤਿੰਨ ਚੋਰਾਂ ਨੂੰ ਜਿਹੜਾ ਉਹ ਕਾਬੂ ਕੀਤਾ। ਤਾਂ ਇਹਨਾਂ ਮੋਟਰਸਾਈਕਲਾਂ ਵਿੱਚੋਂ ਤੁਸੀਂ ਪਛਾਣ ਸਕਦੇ ਹੋ ਭਾਈ ਕਿ ਤੁਹਾਡਾ ਤਾਂ ਕਿਤੇ ਤੁਹਾਡਾ ਤਾਂ ਨਹੀਂ ਮੋਟਰਸਾਈਕਲ ਇਹਨਾਂ ਵਿੱਚ ਹੈਗਾ, ਕਿਉਂਕਿ ਵੱਡੀ ਗਿਣਤੀ ਵਿੱਚ ਇਹ ਜਿਹੜੇ ਮੋਟਰਸਾਈਕਲ ਆ ਉਹ ਬਰਾਮਦ ਹੋਏ ਆ। ਇਹ ਜਿਹੜੇ ਚੋਰ ਆ ਉਹ ਹਲਕਾ ਗੁਰੂ ਹਰਸਹਾਏ ਨਾਲ ਹੀ ਸੰਬੰਧਿਤ ਦੱਸੇ ਜਾ ਰਹੇ ਆ, ਜੋ Firozpur ਆ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਤਾਂ ਸ਼ਹਿਰ ਵਿੱਚੋਂ ਅਲੱਗ-ਅਲੱਗ ਥਾਵਾਂ ਤੋਂ ਇਹ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਕਰਦੇ ਸਨ, ਜਿਨ੍ਹਾਂ ਨੂੰ ਤੁਸੀਂ ਪਛਾਣ ਸਕਦੇ ਹੋ ਜਾਂ ਫਿਰ ਪੁਲਿਸ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ ਤੇ ਆਪਣਾ ਮੋਟਰਸਾਈਕਲ ਪਛਾਣ ਕੇ ਪੁਲਿਸ ਕੋਲੋਂ ਲੈ ਸਕਦੇ ਹੋ। ਤਾਂ ਪੁਲਿਸ ਵੱਲੋਂ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਇਹਨਾਂ ਕੋਲੋਂ ਹੋਰ ਵੀ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾਵੇਗੀ ਕਿ ਇਹਨਾਂ ਦੇ ਗਰੋਹ ਵਿੱਚ ਹੋਰ ਕਿਹੜੇ-ਕਿਹੜੇ ਮੈਂਬਰ ਜਿਹੜੇ ਆ ਉਹ ਸ਼ਾਮਲ ਆ। ਤਾਂ ਕੀ ਕੁਝ ਕਹਿਣਾ ਹੈ Firozpur ਦੇ ਥਾਣਾ ਸਿਟੀ ਦੇ SHO Jatinder Singh ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਇਹ ਕਾਫੀ ਜਿਹੜੇ ਹੈਗੇ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਲੁੱਟਾਂ ਖੋਹਾਂ ਦੀਆਂ ਹੋ ਰਹੀਆਂ ਜੀ, ਤੇ ਹੁਣ ਕੀ ਜਿਹੜਾ ਅੱਜ ਦੀ ਅਪਡੇਟ ਕੀ ਹੈ, ਕਿੰਨੇ ਕੁ ਮੋਟਰਸਾਈਕਲ ਫੜੇ, ਕਿੰਨੇ ਬੰਦੇ ਫੜੇ ਤੁਸੀਂ?
ਇਹ ਜੀ ਇੱਕ ਅਸੀਂ ਚੋਰਾਂ ਦਾ ਗਰੋਹ ਫੜਿਆ ਵਾ, ਜਿਹੜੇ ਸਾਰੇ ਗੁਰੂ ਸਾਹਿਬ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਹਨਾਂ ਕੋਲੋਂ ਅਸੀਂ 14 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ।
ਇਹ ਕੋਈ ਐਸੇ ਬੰਦੇ ਸਾਹਮਣੇ ਆਏ ਜਿਨ੍ਹਾਂ ਦਾ ਪਤਾ ਹੋਵੇ ਕਿ ਉਹ ਕਹਿਣ ਵੀ ਇਹ ਮੋਟਰਸਾਈਕਲ ਸਾਡੇ ਆ ਕੋਈ?
ਨਹੀਂ, ਉਹ ਹਾਲੇ ਜੀ ਅਸੀਂ ਸ਼ਨਾਖਤ ਕਰਾ ਰਹੇ ਹਾਂ। ਪਬਲਿਕ ਨਾਲ ਅਸੀਂ ਤਾਲਮੇਲ ਕਰਕੇ ਸ਼ਨਾਖਤ ਕਰਾ ਰਹੇ ਹਾਂ। ਜਿਨ੍ਹਾਂ ਦਾ ਕਿਤੇ ਚੋਰੀ ਹੋਇਆ ਉਹਨਾਂ ਨੂੰ ਅਸੀਂ ਕਾਫੀਆਂ ਨੂੰ ਕੰਟੈਕਟ ਕੀਤਾ ਹੈ ਔਰ ਆ ਰਹੇ ਸਾਡੇ ਕੋਲੇ, ਉਹ ਹੋ ਜਾਏਗੀ ਸ਼ਨਾਖਤ।
ਇਹਨਾਂ ਬੰਦਿਆਂ ਦੇ ਨਾਮ?
ਇਹਨਾਂ ਦੇ ਇੱਕ ਦਾ ਨਾਂ ਜੀ ਸਤਨਾਮ ਹੈ, ਦੂਸਰੇ ਦਾ ਨਾਂ ਸ਼ੋਭਾ, ਤੀਸਰੇ ਦਾ ਨਾਂ ਘੋਗੀ ਹੈ।
ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ?
ਇਹ ਸਾਰੇ ਗੁਰੂ ਸਾਹਿਬ ਦੇ ਵੱਖ-ਵੱਖ ਪਿੰਡਾਂ ਨਾਲ ਰਹਿਣ ਵਾਲੇ ਆ।
ਮੋਟਰਸਾਈਕਲ ਇੱਧਰੋਂ ਚੋਰੀ ਕਰਕੇ ਉੱਧਰ ਲੈ ਜਾਂਦੇ ਸੀ ਕਿ ਉੱਧਰੋਂ ਇੱਧਰ ਲਿਆਉਂਦੇ?
ਨਹੀਂ ਜੀ, ਇਧਰੋਂ ਸ਼ਹਿਰ ਚੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ।
ਮੋਟਰਸਾਈਕਲ ਹੋਰ ਵੀ ਇਹਨਾਂ ਦੇ ਨਾਲ ਦੇ ਕੋਈ ਬੰਦੇ ਕੁਝ ਹੈਗੇ?
ਹਾਲੇ ਅਸੀਂ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਨੇ, ਇਹ ਅਲੱਗ-ਅਲੱਗ ਸ਼ਹਿਰਾਂ ਤੋਂ ਫੜੇ ਗਏ ਕਿ Firozpur ਦੇ ਹੀ ਨੇ?
ਨਹੀਂ, Firozpur ਨਾਲ ਰਿਲੇਟਡ ਹੀ ਨੇ ਸਾਰੇ ਮੋਟਰਸਾਈਕਲ ਇਹ ਜੋ ਇਹਨਾਂ ਤੋਂ ਬਰਾਮਦ ਕੀਤੇ ਅਸੀਂ।
ਮੋਟਰਸਾਈਕਲ ਦੇ ਨਾਲ ਨਾਲ ਕੁਝ ਹੋਰ ਵੀ ਕੁਝ ਬਰਾਮਦ?
ਨਹੀਂ, ਹਾਲੇ ਕੁਝ ਨਹੀਂ ਜੀ, ਹਾਲੇ ਤੱਕ ਸਿਰਫ ਮੋਟਰਸਾਈਕਲ ਹੀ ਬਰਾਮਦ ਹੋਏ ਹੈ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ। ਉਮੀਦ ਹੈ ਇਹਨਾਂ ਤੋਂ ਹੋਰ ਵੀ ਮੋਟਰਸਾਈਕਲ ਮਿਲਣ ਦੀ ਉਮੀਦ ਹੈਗੀ ਹੈ।
ਕਿੰਨਾ ਕੁ ਗਰੋਹ ਇਹਨਾਂ ਦਾ ਹੈਗਾ ਜੀ?
ਇਹ ਹਾਲੇ ਚੱਲ ਰਹੀ ਜੀ, ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ, ਤਿੰਨ ਜਣੇ ਤਾਂ ਫੜੇ ਆ।
ਕੀ ਇਹ ਆਪਣੇ ਸਪਲੈਂਡਰ ਨੂੰ ਜਾਂ ਮੋਟਰਸਾਈਕਲ ਨੂੰ ਹੀ ਟਾਰਗੇਟ ਕਰਦੇ ਸੀ?
ਹਰ ਤਰ੍ਹਾਂ ਦੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਜੀ ਇਹ।
ਚਲੋ ਆ ਗਏ।